ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਫੱਗਣ ਮਹੀਨੇ ਵਿੱਚ ਰਾਜਸਥਾਨ ਦੇ ਸੀਕਰ ਜ਼ਿਲ੍ਹੇ ਵਿੱਚ ਸ਼੍ਰੀ ਖਾਟੂ ਸ਼ਾਮ ਪ੍ਰੇਮੀਆਂ ਵੱਲੋਂ ਸ਼੍ਰੀ ਖਾਟੂ ਸ਼ਾਮ ਜੀ ਦੇ ਮੇਲੇ ਦੀਆਂ ਤਿਆਰੀਆਂ ਕੀਤੀਆਂ ਗਈਆਂ ਹਨ। ਇਸ ਭੰਡਾਰੇ ਵਿੱਚ ਸ਼੍ਰੀ ਸ਼ਾਮ ਨਟਵਰ ਮੰਡਲ ਫਿਰੋਜ਼ਪੁਰ ਛਾਉਣੀ, ਮਹਾਰਾਜ ਅਗਰਸੈਨ ਸੇਵਾ ਸਮਿਤੀ ਫਿਰੋਜ਼ਪੁਰ ਸ਼ਹਿਰ ਅਤੇ ਸ਼੍ਰੀ ਸ਼ਾਮ ਸ਼ਰਨਮ ਪੈਦਲ ਸਮਿਤੀ ਫਿਰੋਜ਼ਪੁਰ ਛਾਉਣੀ ਦੇ ਵਿਸ਼ੇਸ਼ ਸਹਿਯੋਗ ਨਾਲ ਮੇਲੇ ਦੌਰਾਨ ਖਾਟੂ ਸ਼ਾਮ ਪ੍ਰੇਮੀਆਂ ਲਈ ਵਿਸ਼ਾਲ ਭੰਡਾਰੇ ਦੀ ਵਿਵਸਥਾ ਵੀ ਕੀਤੀ ਗਈ ਹੈ। ਇਹ ਭੰਡਾਰਾ ਅਠਾਰਾਂ, ਉੱਨੀ, ਵੀਹ ਮਾਰਚ ਨੂੰ ਸਵੇਰੇ ਛੇ ਵਜੇ ਤੋਂ ਸ਼ੁਰੂ ਕੀਤਾ ਜਾਵੇਗਾ। ਇਸ ਸ਼ੁਭ ਮੌਕੇ ਉੱਪਰ ਫਿਰੋਜ਼ਪੁਰ ਸ਼ਹਿਰੀ ਵਿਧਾਇਕ ਰਣਬੀਰ ਸਿੰਘ ਭੁੱਲਰ ਅਤੇ ਫਿਰੋਜ਼ਪੁਰ ਦਿਹਾਤੀ ਵਿਧਾਇਕ ਰਜਨੀਸ਼ ਦਹੀਆ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਸ਼੍ਰੀ ਖਾਟੂ ਸ਼ਾਮ ਸੰਸਥਾ ਦੇ ਪ੍ਰਧਾਨ ਹੋਣ ਦੇ ਨਾਤੇ ਦਿਹਾਤੀ ਵਿਧਾਇਕ ਰਜਨੀਸ਼ ਦਹੀਆ ਨੇ ਸ਼੍ਰੀ ਸ਼ਾਮ ਪ੍ਰੇਮੀਆਂ ਨਾਲ ਮਿਲ ਕੇ ਸ਼੍ਰੀ ਖਾਟੂ ਸ਼ਾਮ ਦੇ ਜੈਕਾਰੇ ਲਗਾਏ ਅਤੇ ਢੋਲ ਦੀ ਥਾਪ ਉੱਪਰ ਨੱਚ ਕੇ ਖੁਸ਼ੀ
ਅ, ਫਾਗੁਨ ਮੇਲਾ ਦੋ ਹਜ਼ਾਰ ਚੌਵੀ ਮੇਰੇ ਸ਼ਾਮ ਖਾਟੂ ਵਾਲੇ ਦਾ, ਜੋ ਸੀਕਰ ਰਾਜਸਥਾਨ ਖਾਟੂ ਧਾਮ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ, ਔਰ ਫਿਰੋਜ਼ਪੁਰ ਦੀ ਸਮੂਹ ਸੰਗਤਾਂ ਵੱਲੋਂ, ਸਮੂਹ ਸ਼ਾਮ ਪ੍ਰੇਮੀਆਂ ਵੱਲੋਂ ਇੱਕ ਜਨ ਸਹਿਯੋਗ ਰਾਹੀਂ ਇੱਕ ਜਿਹੜਾ ਭੰਡਾਰਾ ਹੈ ਉਹ ਖਾਟੂ ਧਾਮ ਦੇ ਅੰਦਰ ਜਿਹੜਾ ਲਾਇਆ ਜਾਂਦਾ ਹੈ। ਔਰ ਇਹਦੇ ਵਿੱਚ ਫਿਰੋਜ਼ਪੁਰ ਵਾਸੀ ਹੀ ਨਹੀਂ, ਮੈਂ ਸਮਝਦਾ ਵੀ ਬਾਹਰੋਂ ਵੀ ਜਿਹੜੀਆਂ ਸੰਗਤਾਂ ਨੇ ਉਹ ਆਪਦਾ ਸਹਿਯੋਗ ਭੇਜਦੀਆਂ ਨੇ। ਔਰ ਇਸ ਵਾਰੀ ਜਿਹੜਾ ਭੰਡਾਰਾ ਹੈ ਉਹ ਸ਼੍ਰੀ ਸ਼ਾਮ ਨਟਵਰ ਮੰਡਲ ਔਰ ਮਹਾਰਾਜਾ ਅਗਰਸੈਨ ਸੇਵਾ ਸਮਿਤੀ ਫਿਰੋਜ਼ਪੁਰ ਸ਼ਹਿਰ, ਇਹ ਦੋ ਸੰਸਥਾਵਾਂ ਨਾਲ ਅ, ਵੱਲੋਂ ਜਿਹੜਾ ਮਿਲ ਕੇ ਲਗਾਇਆ ਜਾ ਰਿਹਾ ਹੈ। ਔਰ ਮੈਂ ਧੰਨਵਾਦੀ ਹਾਂ ਮਾਨਯੋਗ ਐਮਐਲਏ ਸਰਦਾਰ ਰਣਬੀਰ ਸਿੰਘ ਭੁੱਲਰ ਸਾਹਿਬ ਫਿਰੋਜ਼ਪੁਰ ਸ਼ਹਿਰੀ, ਜਿਨ੍ਹਾਂ ਨੇ ਇਸ ਭੰਡਾਰੇ ਦੇ ਜਿਹੜਾ ਟਰੱਕ ਹੈ ਇਹਦੀ ਰਵਾਨਗੀ ਇਹਨਾਂ ਦੇ ਹੱਥੋਂ ਹੋ ਰਹੀ ਹੈ। ਔਰ ਅ, ਜਿਹੜੇ ਸਾਡੇ ਮੰਡਲ ਨੇ, ਸ਼੍ਰੀ ਸ਼ਾਮ ਨਟਵਰ ਮੰਡਲ ਔਰ ਮਹਾਰਾਜਾ ਅਗਰਸੈਨ ਸੇਵਾ ਸਮਿਤੀ, ਅਸੀਂ ਇਹਨਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣੇ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਨੇ ਔਰ ਖਾਟੂ ਸ਼ਾਮ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਮੈਂ ਸਮੂਹ ਸੰਗਤਾਂ ਨੂੰ ਵਧਾਈ ਵੀ ਦਿੰਦਾ ਫਾਗੁਨ ਮੇਲੇ ਦੀ, ਔਰ ਸ਼ਾਮ ਪ੍ਰੇਮੀਆਂ ਨੂੰ, ਜਿੰਨੇ ਵੀ ਫਿਰੋਜ਼ਪੁਰ ਵਾਸੀ ਨੇ ਜਾਂ ਜਿਹੜੇ ਵੀ ਫਿਰੋਜ਼ਪੁਰ ਤੋਂ ਬਾਹਰ ਜਿਹੜੇ ਅ, ਖਾਟੂ ਜੀ ਪਹੁੰਚ ਰਹੇ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਉਹ ਇਸ ਭੰਡਾਰੇ ਦੇ ਵਿੱਚ ਪਹੁੰਚ ਕੇ ਸੇਵਾ ਸੇਵਾ ਵੀ ਕਰਨ ਔਰ ਬਾਬਾ ਜੀ ਦਾ ਪ੍ਰਸ਼ਾਦ ਗ੍ਰਹਿਣ ਕਰਕੇ ਭਜਨਾਂ ਦਾ ਆਨੰਦ ਲੈਣ ਔਰ ਆਪਣੀਆਂ ਮਨੋਕਾਮਨਾ ਪੂਰੀ ਕਰਨ।
ਔਰ ਜਿੰਨੇ ਵੀ ਖਾਟੂ ਸ਼ਾਮ ਪ੍ਰੇਮੀ ਸਾਡੇ ਮੈਨੇਜਮੈਂਟ ਆ ਜਿਹੜੇ ਬਹੁਤ ਵਧੀਆ ਕਰ ਰਹੇ ਆ, ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਮਾਣਯੋਗ ਐਮਐਲਏ ਸਾਹਿਬ ਇਸ ਸਾਰੇ ਪ੍ਰਬੰਧ ਨੂੰ ਚਲਾ ਰਹੇ ਆ ਔਰ ਉਹ ਬੜੇ ਵਧੀਆ ਢੰਗ ਨਾਲ ਇਹ ਸਾਰਾ ਹੋ ਰਿਹਾ। ਇਸ ਕਰਕੇ ਇਸ ਮਹੀਨੇ ਦੇ ਵਿੱਚ ਮੈਂ ਸਮੁੱਚੀ ਦੁਨੀਆ ਦੀਆਂ ਸਾਰੀਆਂ ਜਿਹੜੀਆਂ ਸੰਗਤਾਂ ਜੋ ਖਾਟੂ ਸ਼ਾਮ ਮਹਾਰਾਜ ਨੂੰ ਮੰਨਦੀਆਂ, ਉਹਨਾਂ ਨੂੰ ਵਧਾਈ ਦਿੰਦਾ।